ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂ ਕੇ ਪਹੁੰਚੇ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। Happy ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਜਿਹੜੇ ਦੋਸਤੋ ਤਿੰਨ ਵਿਕਾਊ ਆ, ਠੀਕ ਹੈ ਜੀ, ਦੋ ਗਾਵਾਂ ਇੱਕ ਮੱਝ।
ਤਿੰਨ ਨਹੀਂ, ਦੋ ਵਹਿੜਾਂ ਇੱਕ ਮੱਝ।
ਪਸ਼ੂ ਦੋਸਤੋ, ਮੱਝ ਦੀ ਜੇਕਰ ਗੱਲ ਕਰ ਲਈਏ ਤਾਂ ਬਿਲਕੁਲ ਇੱਕ ਤਾਜ਼ੀ ਸੂਈ ਸੂਈ ਮੱਝ ਦਿਖਾ ਦਾਂਗੇ, ਦੋ ਵਹਿੜਾਂ ਦਿਖਾ ਦਾਂਗੇ। ਪ੍ਰੋਪਰ ਡਿਟੇਲ ਜਿਹੜੀ ਆ ਉਹ ਵੀਰ Happy ਦੇ ਨਾਲ ਗੱਲਬਾਤ ਕਰ ਲਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ। ਰੇਟ ਪੜਤੇ ਜਿਹੜੇ ਵਾਜਬ ਵਾਜਬ ਹੋਣਗੇ ਦੋਸਤੋ। ਬਾਕੀ ਹਰ ਵਾਰ ਆਪਾਂ ਇੱਕ ਗੱਲ ਜ਼ਰੂਰ ਕਹਿੰਦੇ ਆ ਵੀ ਸਵੇਰੇ ਸਵੇਰੇ ਨਗਦੀ ਜਿਹੜੀ ਦੋਸਤੋ ਤਸੱਲੀ ਆ, ਦੋ ਟਾਈਮ ਚੁਆਈ ਕਰਕੇ ਤੇ ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਕਰਕੇ ਫੇਰ ਖਰੀਦਿਆ ਕਰੋ। ਅੱਜ ਦੋਸਤੋ ਤੀਹ ਸਤੰਬਰ ਨੂੰ ਆਪਾਂ ਜਿਹੜੀ ਇਹ ਕਵਰ ਕਰਦੇ ਪਏ ਆ ਵੀਡੀਓ, ਟਾਈਮ ਤੁਸੀਂ ਨੋਟ ਕਰ ਲਓ ਦੋਸਤੋ, ਮਾਰਨਿੰਗ ਦੇ ਕੋਈ ਸਾਢੇ ਕੁ ਨੌ, ਨੌ ਵਜੇ ਦਾ ਟਾਈਮ ਹੈਗਾ। ਆਓ ਕਰਦੇ ਹਾਂ ਗੱਲ। Happy ਭਰਾ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਜੀ?
ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਅੱਛਾ Happy ਭਰਾ, ਪਸ਼ੂ ਜਿੱਦਾਂ ਕਿ ਅੱਜ ਆਪਾਂ ਦੱਸਤਾ ਵੀ ਦੋ ਵਹਿੜਾਂ ਤੇ ਇੱਕ ਮੱਝ, ਤੇ ਮੱਝ ਤਾਂ ਜਿਵੇਂ ਕਿ ਬਿਲਕੁਲ ਤਾਜ਼ੀ ਸੂਈ ਸਵਾਈ ਆ,
ਹਾਂਜੀ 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 ਤਿੰਨਾਂ ਚੌਂ ਦਿਨਾਂ ਦੀ ਸੰਧੂ ਸਾਹਿਬ ਸੂਈ, ਮੈਂ ਚੌਂ ਦਿਨਾਂ ਦੀ।
ਤੇ ਗਾਵਾਂ ਦਾ ਕੀ ਹੈਗਾ? ਬਿਲਕੁਲ
ਗਾਂ ਇੱਕ ਸੂਈ ਮੀਂਹ ਦੀਆਂ ਮਹੀਨੇ ਦੀ, ਇੱਕ ਵਾਰ ਗੱਭਣ ਆਪਣੇ ਕੋਲ।
ਇੱਕ ਗੱਭਣ ਤੇ ਇੱਕ ਸੂਈ ਆ ਜੀ।
ਹਾਂਜੀ, ਇੱਕ ਸੂਈ ਆ।
ਠੀਕ ਹੈ ਭਰਾ, ਤਾਂ ਪਹਿਲੇ ਨੰਬਰ ਤੋਂ ਸਟਾਰਟ ਮੱਝ ਤੋਂ ਕਰ ਲਈਏ।
ਹਾਂਜੀ ਹਾਂਜੀ।
ਅਹ ਸੂਆ Happy ਭਾਈ ਦੱਸ ਦੇ ਵੀ ਇਹ ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ ਤੀਜਾ ਸੂਆ ਮੈਂ ਸੂਈ ਆ।
ਤੀਜਾ ਸੂਆ ਸੂਈ ਆ ਤੇ ਸਿੰਗੀ ਸੁੰਗੀ ਗੋਲ ਹੀ ਆ।
ਹਾਂਜੀ, ਸਿੰਗ ਸੁੰਗ ਐ ਗੋਲ ਆ ਜੀ।
ਬਾਕੀ ਦੋਸਤੋ ਬਿਲਕੁਲ ਪਤਲੇ ਪਿੰਡੇ ਦੀ ਆ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਆ?
ਆ ਚੌਥਾ ਦਿਨ ਆ ਸੂਈ ਨਹੀਂ, ਵੇਖੋ ਕਾਲੇ ਤਰਗੀ ਚਮੜੀ ਮੈਂ ਸੰਧੂ ਸਾਹਿਬ ਆ ਵੇਖ ਲਓ।
ਲਓ ਜੀ, ਚੌਥਾ ਦਿਨ ਆ ਦੋਸਤੋ, ਬਿਲਕੁਲ ਆਪਾਂ ਕਹਿ ਲਈਏ ਨਾ ਵੀ ਬਿਲਕੁਲ ਠੀਕ ਆ ਜੀ, ਬਿਲਕੁਲ ਬਲੈਕ ਹੀ ਹੈ।
ਸਰਪੰਚ ਜੀ ਸਾਂਭੀ ਨੀ, ਮੈਂ ਕਹਿੰਦਾ ਕਾਲੀ ਸ਼ਾਹ ਮੈਂ ਵੇਖ ਲਓ, ਕੋਈ ਪੂਛ ਤੇ ਵਾਲ ਨਹੀਂ ਚਿੱਟਾ। ਆਹ ਐ ਉਹ ਵੇਖ ਲਓ ਮੱਥਾ ਮੁੱਥਾ ਐ ਸਾਰੀ ਕਾਲੀ ਮੈਂ
ਮੱਥਾ ਵੇਖ ਸਕਦੇ ਹੋ ਦੋਸਤੋ, ਬਿਲਕੁਲ ਜੈਡ ਬਲੈਕ।
ਆ ਵੇਖ ਲਓ।
ਪੂਛ ਤੇ ਵੀ ਇੱਕ ਵਾਲ ਜਿਹੜਾ ਦੋਸਤੋ ਵਾਈਟ ਨਹੀਂ ਲੱਭੂਗਾ। ਬਾਕੀ ਆਹ ਅਡਰ ਦੀ ਕੁਆਲਿਟੀ ਵੇਖੋ, ਥਣ ਦਾ ਬਿਲਕੁਲ ਸਾਈਜ਼, ਹਵਾਨੇ ਦਾ ਜਿਹੜਾ ਵਿਖਾਲਾ ਬਿਲਕੁਲ ਪੱਧਰ ਇੱਕ ਸਾਰ, ਠੀਕ ਹੈ।
ਸੰਧੂ ਸਾਹਿਬ ਲੇਵਾ ਵੇਖ ਲੈ ਐ ਕਿੱਡਾ ਪੱਧਰ ਆ।
ਤੇ Happy ਬਾਈ ਨੂੰ ਦਿਨ ਕਿੰਨੇ ਦੱਸਦਾ ਸੀ?
ਚੌਥਾ ਦਿਨ ਸੰਧੂ ਸਾਹਿਬ ਸੂਈ ਨੂੰ ਅੱਜ।
ਅੱਜ ਚੌਥਾ ਦਿਨ। ਤੇ ਮਗਰ ਬੱਚਾ ਕੀ ਕਹਿੰਦੇ?
ਹਾਂਜੀ, ਮਗਰ ਕੱਟਾ ਵਾ ਜੀ।
ਮਗਰ ਕੱਟਾ ਆ ਜਿਹੜਾ ਇੱਧਰ ਹੀ ਖੜਾ ਨਾ, ਆਹ ਮਗਰ ਕੱਟਾ ਜਿਹੜਾ ਦੋਸਤੋ ਆਹ ਦੇਖ ਸਕਦੇ, ਠੀਕ ਹੈ।
ਹਾਂਜੀ ਹਾਂਜੀ।
ਚੌਥਾ ਦਿਨ ਹੈ। ਤੇ Happy ਬਾਈ ਹੁਣ ਬੌਲੇ ਦੀ ਜੇਕਰ ਆਪਾਂ ਗੱਲ ਕਰ ਲਈਏ, ਬੌਲੇ 'ਚ ਚੱਲਣ ਡਈ ਹੈ ਤੇ ਕਿੰਨਾ ਕੁ ਬੌਲਾ ਹੁਣ ਚਵਾ ਦਾਂਗੇ?
ਅੱਠ ਕਿਲੋ ਸੰਧੂ ਸਾਹਿਬ ਆਪਣੇ ਘਰੇ ਦੋ ਟਾਈਮ ਚੋਲੇ ਕੋਈ।
ਅੱਠ ਕਿਲੋ।
ਹਾਂਜੀ, ਚ ਵਾਪਸ ਮੈਂ ਇੱਕ ਨੰਬਰ ਆਪਾਂ ਤੁਹਾਨੂੰ ਧਾਰਾ ਮਰਵਾ ਦੇਣੀਆਂ, ਤੋੜ ਕੇ ਬੱਚਾ ਲਾਏ ਤੈਨੂੰ ਵਿਖਾ ਦੇਣਾ।
ਤੇ ਚਵਾ ਪਸਮਾ ਕਿਵੇਂ? ਠੀਕ ਹੈ, ਲਓ ਜੀ ਖੋਲ ਕੇ ਦਿਖਾਈਏ।
ਹਾਂਜੀ,
ਚਵਾ ਪਸਮਾ ਜਿਹੜਾ ਦੋਸਤੋ ਇੱਕ ਨੰਬਰ ਆ। ਹਾਈਟ ਕੱਦ ਦੀ ਗੱਲ ਕਰ ਲਈਏ ਤੇ ਮੀਡੀਅਮ ਛੋਟੀ ਜਿਹੀ ਹਾਈਟ ਨਹੀਂ, ਹਾਈਟ ਵੱਡੀ ਆ ਮੱਝ ਦੀ, ਠੀਕ ਆ ਜੀ।
ਕੋਈ ਛੋਟੀ ਮੈਂ ਸੰਧੂ ਸਾਹਿਬ ਵੱਡੀ ਮੈਂ ਵਾਂ
ਕੱਦ ਆ ਵੱਡੀ ਮੱਝ ਆ, ਕੱਦ ਕਾਠ ਵੱਡਾ। ਬਾਕੀ ਸੂਹ ਦੇ ਵਿੱਚ ਨਾਰਮਲੀ ਸੂਹ ਦੇ ਵਿੱਚ ਆਇਆ ਪਸ਼ੂ ਤੁਹਾਨੂੰ ਪਤਾ ਵੀ, ਠੀਕ ਆ,
ਬਸ ਇਹ ਨਾ ਸੰਧੂ ਸਾਹਿਬ ਸਾਂਭੀ ਸੁੰਭੀ ਨਹੀਂ ਜੀ ਤੇ ਮੈਂ ਲਈ ਆ, ਮੈਂ ਬਹੁਤ ਚੰਗੀ ਆ।
ਠੀਕ ਆ। ਬਾਕੀ ਪਤਲੇ ਪਿੰਡੇ ਦੀ ਆ। ਬਾਕੀ ਥੋੜ੍ਹਾ ਲਿੱਸਾਪਣ ਤੁਹਾਨੂੰ ਥੋੜ੍ਹਾ ਜਿਹਾ ਜਿਹੜਾ ਮਹਿਸੂਸ ਹੋਊਗਾ, ਠੀਕ ਆ ਜੀ। ਕਈ ਨਾ ਘੱਟ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਜਿਹੜਾ ਦੋਸਤੋ ਨਿਕਲਦਾ, ਕਈ ਨਾ ਸੇਵਾ ਜਿਹੜੀ ਹੈ ਦੋਸਤੋ ਇੰਨੀ ਪ੍ਰੋਪਰ ਨਹੀਂ ਹੁੰਦੀ ਪਸ਼ੂ ਦੀ, ਇਸ ਕਰਕੇ ਥੋੜ੍ਹਾ ਜਿਹਾ ਲਸੇਰੇਪਣ ਦੇ ਵਿੱਚ ਲੱਗੂਗੀ। ਬਾਕੀ ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹਾਈਟ ਆ, ਉੱਚੀ ਹਾਈਟ ਆ, ਸਿੰਗਲ ਹੱਡੀ ਦੀ ਆ। ਤੇ ਚਾਰ ਕੁ ਦਿਨ ਦਾ ਜਿਹੜਾ ਸਮਾਂ ਹੋਇਆ ਸੂਈ ਨੂੰ, ਅੱਠ ਕਿਲੋ ਅੱਠ ਕਿਲੋ ਬੌਲਾ ਜਿਹੜਾ ਬਿਲਕੁਲ
ਸੰਧੂ ਸਾਹਿਬ ਰਿੰਗ ਸਿੰਘ ਵੇਖ ਲਓ, ਸਿੰਘ ਦੇ ਬਣ ਜਾਂਦੇ ਕੋਕੀਆਂ ਲੱਜਣੀਆਂ, ਉਹ ਬਣਾਉਣੀ ਨਹੀਂ ਆਇਆ ਸਿੰਘ ਵੇਖ ਲਓ।
ਆ।
ਆਰਡਰ ਦੀ ਕੁਆਲਿਟੀ ਕਾਫੀ ਬੈਸਟ ਆ ਜੀ, ਠੀਕ ਆ।
ਲੋ ਥਾਂ ਥੂਣਾ
ਬਾਕੀ ਚਵਾਈ ਹੈ ਜਿਹੜੀ ਦੋਸਤੋ ਕੁਝ ਕੁਝ ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਜਿਹੜੀ ਤਸੱਲੀ ਜ਼ਰੂਰ ਕਰਵਾ ਦਾਂਗੇ। ਆਹ ਵੇਖੋ ਸਿੰਗੀ,
ਦੂਜਾ ਵੇਖ ਲਓ।
ਠੀਕ ਹੈ ਜੀ। ਸੂਆ ਵੀਰ ਨੇ ਤੀਜਾ ਕਹਿਦਾ, ਬਾਕੀ ਅੱਗੋਂ ਕਿਸੇ ਦੀ ਸਮਝ ਆ, ਕਿਉਂਕਿ ਵਪਾਰ ਦੀ ਲਾਈਨ ਦੋਸਤੋ ਤੀਜਾ ਸੂਆ।
ਉਹਦਾ ਇਹ ਨਾ ਕੋਈ ਕਵੇ ਇੱਧਰ ਦੰਦ ਮੂੰਹ ਵੇਖ ਲਓ ਕਿਤੇ, ਇਹ ਨਾ ਲਾ ਵੇਖ ਲਓ, ਆ ਵੇਖ ਲਓ, ਐ ਕਵਾੜ ਵਰਗੇ ਦੰਦ ਆ, ਕੋਈ ਇਹ ਨਾ ਕਵੇ ਪਤਾ ਨਹੀਂ ਕਿਤੇ।
ਦੰਦ ਦੁੰਦ ਪ੍ਰੋਪਰ ਵਿਖਾ ਦਿਓ ਜੀ, ਠੀਕ ਹੈ ਜੀ। ਬਿਲਕੁਲ ਐ ਕੁਹਾੜਿਆਂ ਵਰਗੇ ਦੰਦ ਆਪਾਂ ਕਹਿ ਦਈਏ ਨਾ ਜੀ। ਲਓ ਵੀ,
ਹਾਂਜੀ, ਸੋ ਸੇਵਾ ਹੀ ਨਹੀਂ ਕੀਤੀ ਮੈਂ ਦੀ ਬੰਦੇ ਕਿਸੇ ਜੂ ਤਾਂ ਆਪਾਂ ਲਈ ਆ ਮਾੜੇ ਘਰੇ ਮੈਂ ਇਹ
ਹੂੰ ਆਹ ਦੇਖੋ ਜੀ, ਰੰਗ ਢੰਗ ਕਾਫੀ ਸੋਹਣਾ ਦੋਸਤੋ, ਬਿਲਕੁਲ ਬਲੈਕ ਇੱਕ ਰੰਗ ਜਿਹੜੀ ਦੋਸਤੋ ਕਾਲੀ ਮੱਝ, ਠੀਕ ਹੈ। ਤੇ ਬੱਚਾ ਜਿਹੜਾ ਮਗਰ ਇਹਦੇ ਮੇਲ ਕਾਫ ਆ। ਜਵਾਬ ਪਸਮਾ ਵੀਰ ਨੇ ਕਹਿਤਾ ਵੀ ਬਿਲਕੁਲ ਇੱਕ ਨੰਬਰ ਆ। ਬਾਕੀ ਆਪਾਂ ਤੁਹਾਨੂੰ ਹੁਣ ਕੁਝ ਕੁਝ ਧਾਰਾਂ ਮਾਰ ਕੇ ਦੀਆਂ ਦੋਸਤੋ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ, ਠੀਕ ਆ ਜੀ। ਰੇਟ ਪੜਤਾ ਪੁੱਛ ਲਾਂਗੇ। ਲਓ ਜੀ, ਲਾ ਦਿਓ ਬੱਚਾ, ਆਹ ਲਓ,
ਗਲੀ ਹੋਣੀ ਇੱਧਰ ਚੱਲਦਾ ਵੇ
ਆਹ ਦੇਖੋ ਜੀ, ਠੀਕ ਆ ਜੀ। ਸੋ ਬਿਲਕੁਲ ਪਸਮਾ ਤੋਂ ਬਾਅਦ ਦੋਸਤੋ ਤਸੱਲੀ ਨਾਲ ਜਿਹੜੀ ਆ ਚਵਾਈ ਕਰਾ ਦਿੰਦੇ ਆ।
ਤੇਰੇ ਗਾੜੀ ਕੀ ਅੰਨੀ
ਤੇ ਜਿਹੜਾ ਵੀਰ ਕੋਈ ਦੂਰ ਨੇੜੇ ਵਾਲਾ, ਜਿਹੜਾ ਘੱਟੋ ਘੱਟ ਵੀ ਸਮਾਂ ਆਪਦਾ ਬਿਲਕੁਲ ਜਿਹੜਾ ਦੋਸਤੋ ਸਮੇਂ ਚੋਂ ਸਮਾਂ ਕੱਢ ਕੇ ਜ਼ਰੂਰ ਵਿਜ਼ਿਟ ਕਰਿਆ ਕਰੋ। ਆਪਾਂ ਵਾਰ-ਵਾਰ ਕਹਿੰਦੇ ਆ, ਕਿਉਂਕਿ ਵਪਾਰੀ ਵੀਰ ਨੇ ਆਪਦੀ ਤਸੱਲੀ ਨਾਲ ਪਸ਼ੂ ਅੱਗੋਂ ਲਿਆਂਦਾ। ਅੱਗੋਂ ਕੋਈ ਵੀਰ ਪੈਸੇ ਇਨਵੈਸਟਮੈਂਟ ਕਰਨੀ ਹੈ, ਤੁਸੀਂ ਪੈਸੇ ਖਰਚ ਕਰਨੇ ਆ ਤੇ ਆਪਦਾ ਹੱਕ ਸਮਝ ਕੇ ਆਪ ਵੀ ਤਸੱਲੀ ਕਰਿਆ ਕਰੋ, ਠੀਕ ਆ। ਬਾਕੀ ਜਿੰਨਾ ਆਪਣੇ ਹਿੱਸੇ ਆਉਂਦਾ ਉਹ ਆਪਾਂ ਜ਼ਰੂਰ ਕੰਮ ਕਰਵਾ ਦਿੰਦੇ ਆ। ਵੇਖੋ ਜੀ, ਠੀਕ ਆ। ਆਹ ਦੇਖੋ ਜੀ, ਸੋ ਬਿਲਕੁਲ ਜਿਹੜਾ ਦੋਸਤੋ ਪਸਮਾ ਆ ਤੁਸੀਂ ਵੇਖ ਸਕਦੇ ਹੋ।
ਬੌਲੀ ਜ਼ਿਆਦਾ ਇੱਧਰ ਲੈ
ਆ ਜੀ,
ਸਾਨੂੰ ਤਾਂ ਬਾਲਟੀ ਦੇ ਖੜਾਕ ਪਿਆ ਉਹ ਪਤਾ ਲੱਗ ਜਾਣਾ, ਤੁਸੀਂ ਪੋਲੀ ਦੇ ਸਕਦੇ ਆ।
ਉਹ ਇਹ ਤਸੱਲੀ ਨਾਲ ਮੇਰਾ ਵੀਰ ਭਰਾ ਦੇ, ਪਹਿਲਾਂ ਅਗਲੇ ਨਾਲ ਅਗਲਾ ਤੋੜ ਤੋਰਿਆ ਜੀ। ਆਹ ਦੇਖੋ ਜੀ, ਆਹ ਲਓ ਜੀ, ਮੋਟੀ ਆਪਾਂ ਜਿਹੜੀ ਦੋਸਤੋ ਉਂਗਲ ਉਂਗਲ ਜਿੱਡੀ ਧਾਰ ਕਹਿ ਦਿੰਦੇ ਆ ਵੀ ਮੋਟੀ ਉਂਗਲ ਉਂਗਲ ਜਿੱਡੀ ਧਾਰ ਆ, ਠੀਕ ਆ ਜੀ।
ਮੈਂ ਮੋਟੀ ਧਾਰ ਵੇਖ ਲਓ ਗਿੜੀ ਗਿੜੀ ਆ।
ਆਹ ਲਓ, ਤੇ ਚਵਾਈ ਵੀ ਬਾਈ Happy ਮੋਟੀ ਧਾਰ ਜਿਹੜਾ ਪਸ਼ੂ ਪੋਲਾ ਤੇ ਮਿੰਟਾਂ ਸਕਿੰਟਾਂ 'ਚ ਕਰਾ ਦਿੰਦਾ ਚਵਾਈ 'ਚ।
ਤੇ ਹੋਰ ਜੀ
ਆਹ ਵੇਖੋ ਜੀ, ਵਰਾ ਵੇਖ ਲਓ ਦੋਸਤੋ, ਬਿਲਕੁਲ ਮੋਗਾ, ਠੀਕ ਹੈ ਜੀ। ਆਹ ਕਰੋ ਚੈੱਕ ਮੇਰਾ ਵੀਰ,
ਵੇਖ ਲਓ,
ਠੀਕ ਹੈ ਜੀ।
ਲਓ
ਸੋ ਚਵਾਈ ਜਿਹੜੀ ਦੋਸਤੋ ਇੱਕ ਨੰਬਰ, ਬਿਲਕੁਲ ਪੋਲੀ ਚਵਾਈ ਆ, ਮੋਟੀ ਮੋਟੀ ਧਾਰ ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਬਾਕੀ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ ਆ ਰਿਹਾ, ਬਿਲਕੁਲ ਪੋਲੀ ਚਵਾਈ,
ਇੱਧਰ ਸਾਨੂੰ ਸਾਹਿਬ ਲਓ ਲਓ ਦੇਖੋ
ਬਿਲਕੁਲ।
ਐ ਮੋਟੀ ਫਾੜ ਚੋਣ ਪਸਮਾ ਇੱਕ ਨੰਬਰ ਲਾਣਾ ਡੰਗਰ ਆਪਾਂ।
ਓਕੇ ਭਰਾ, ਓਕੇ ਜੀ, ਓਕੇ।
ਮੈਂ ਦੁੱਧ ਫੜ ਲਾ
ਲਓ ਵੀ ਭਰਾਵੋ, ਠੀਕ ਆ। ਇਹਦਾ ਮੁੱਲ Happy ਕੀ ਰਹੂਗਾ,
ਹੁਣ ਸਾਹਿਬ ਵੇਖ ਲਓ ਮੈਂ
ਕੀ ਲੈਣ ਦੇਣ ਕਰਦੇ ਫਿਰ?
ਏ ਲੋ ਜਾਓ ਲੈ ਮੈਂ ਕਿੱਦਾਂ ਦਾ ਇਨਕਾਰ ਫੂਡ ਸੰਧੂ ਸਾਹਿਬ, ਆਪਾਂ ਨੀ ਲੋਕਾਂ ਨੂੰ ਸੱਤਰ ਮੰਗੀਏ, ਸੱਠ ਮੰਗੀ ਜਾਈਏ।
ਹੂੰ ਆ
ਸਤਵੰਜਾ ਹਜ਼ਾਰ ਚੋਂ ਦੋ ਹਜ਼ਾਰ ਛੱਡ ਦਾਂਗੇ, ਪਚਵੰਜਾ ਹਜ਼ਾਰ ਦੀ ਮੈਂ ਦੇ ਦਿਆਂਗੇ।
ਪਚਵੰਜਾ ਹਜ਼ਾਰ ਦੀ।
ਹਾਂਜੀ ਸੰਧੂ ਸਾਹਿਬ, ਇਹ ਤੋਂ ਉੱਤੇ ਫਿਰ ਰੱਬ ਦਾ ਨਾਂ ਹੀ ਆ।
ਠੀਕ ਹੈ ਜੀ। ਹਾਂ
ਕਿੱਡੀ ਮੈਂ ਵੱਡੀ ਵਾ, ਮੈਂ ਛੋਟੀ ਮੈਂ ਨਹੀਂ ਕੋਈ, ਪਰ ਆਪਾਂ ਨੂੰ ਭਾਣਾ ਮਿਲੀ ਭਾਣਾ।
ਬਿਲਕੁਲ।
ਦੁੱਧ ਦਸ ਕਿਲੋ ਆਰਾਮ ਨਾਲ ਚਵਾਊਗੀ।
ਹਾਂ
ਆਪਣੇ ਘਰੇ ਕੋਈ ਅੱਠ ਕਿਲੋ ਦੋ ਟਾਈਮ ਚੋਲੇ, ਭਾਵੇਂ ਤਿੰਨ ਚੋਲੇ।
ਲਓ ਜੀ, ਲਓ ਵੀ ਦੋਸਤੋ, ਅੱਠ ਕਿਲੋ ਤੁਸੀਂ ਹੁਣ ਬਿਲਕੁਲ ਚਵਾਈ ਕਰਕੇ ਲੈ ਜਾਓ ਕੋਈ ਵੀਰ। ਬਾਕੀ ਦੁੱਧ ਲੈਣਾ ਦੋਸਤੋ ਦਸ ਕਿਲੋ ਵੀ ਖੁੱਲਾ ਦਿੱਤੀ ਗਈ ਕਰਮਾਂ ਵਾਲੀ ਤੇ ਬਹੁਤ ਆ।
ਸੰਧੂ ਸਾਹਿਬ, ਰਮਾਨ ਨਾਲ ਦਸ ਕਿਲੋ ਦੁੱਧ ਦੇਣਾ ਮੈਂ ਨੇ।
ਠੀਕ ਆ, ਰੇਟ ਪੜਤਾ ਜਾਇਜ਼ ਆ,
ਅੱਜ ਚੌਥੇ ਪੰਜਵੇਂ ਦਿਨ ਮੈਂ ਸੀ ਅੱਠ ਕਿਲੋ ਦੁੱਧ ਦੇ ਥੱਲੇ ਤੇ ਦਸ ਕਿਲੋ ਦੁੱਧ ਕਿਉਂ ਨਾ ਦਊਗੀ?
ਬਿਲਕੁਲ ਰੇਟ ਪੜਤਾ ਬਹੁਤ ਜਾਇਜ਼ ਆ। ਪਚਵੰਜਾ ਹਜ਼ਾਰ ਦੀ ਦੋਸਤੋ ਹਾਂ ਨਾ, ਠੀਕ ਆ।
ਪਚਵੰਜਾ ਹਜ਼ਾਰ ਦਾ ਛੋਟ ਛੱਪਾ ਹੀ ਹੋਣਾ, ਕੋਈ ਵੀਰ ਇਹਨਾਂ ਕੇ ਪੰਜਾਹ ਲੈ ਲਾ, ਬਵੰਜਾ ਲੈ ਲਾ।
ਛੋੜ ਜੱਪਾ ਦੋਸਤੋ ਮੌਕੇ ਤੇ ਮਾਨਤਾਨ ਜਿਹੜਾ ਪਚਵੰਜਾ ਹਜ਼ਾਰ ਚ ਹੋ ਜਾਊਗਾ, ਠੀਕ ਆ।
ਹਾਂਜੀ,
ਤੇ ਮੱਝ ਚੰਗੀ ਆ, ਪਸੰਦ ਆਊਗੀ। ਅਗਲੀ ਇਸ ਵੱਛੀ ਦੀ ਵੱਛੀ ਦੀ ਕੀ ਡਿਟੇਲ ਆ ਜੀ?
ਛੋਟੀ ਬਾਣੀ ਮੈਂ ਵੇਲੇ ਪੂਰੀ ਵੱਡੀ ਆ। ਸੰਧੂ ਸਾਹਿਬ, ਆ ਦੂਜਾ ਸੂਆ ਸੂਈ ਨੂੰ, ਸੂਈ ਨੂੰ ਕੋਈ ਵੀਹ ਦਿਨ ਲਾ ਲੇ, ਕੋਈ ਮਹੀਨਾ ਲਾ ਲੇ, ਬਸ ਜੀ।
ਹਾਂ ਅੱਛਾ ਜੀ। ਲਓ ਦੂਜਾ ਸੂਆ, ਮਗਰ ਬੱਚਾ ਕੀ ਆ ਗਿਆ?
ਆ ਵੱਛੀ ਆ ਜੀ ਮਗਰ।
ਆਹ ਬੱਚੀ ਹੈ ਜੀ।
ਹਾਂਜੀ,
ਕਿੰਨੇ ਕੁ ਦਿਨ ਦਾ ਹੋ ਗਿਆ ਸੂਆ?
ਸੂਈ ਨੂੰ ਪੰਦਰਾਂ ਵੀਹ ਦਿਨ ਹੋ ਹੀ ਗਏ ਸੰਧੂ ਸਾਹਿਬ।
ਅੱਛਾ, ਆਹ ਦੇਖੋ ਜੀ, ਪੰਦਰਾਂ ਕੁ ਦਿਨ ਦਾ ਸਮਾਂ ਜਿਹੜਾ ਦੋਸਤੋ ਹੋ ਗਿਆ, ਠੀਕ ਆ।
ਹਾਂਜੀ, ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ। ਹਾਂਜੀ
ਆਹ ਮਗਰ ਵੱਛੀ ਆ ਤੇ ਸੂਆ ਦੂਜਾ ਇਹ ਜਿਹੜੀ ਵੈੜ ਸੂਈ ਆ। ਤੇ ਹੁਣ Happy ਦੁੱਧ ਇਹਦੇ ਥੱਲੇ ਕੀ ਆ?
ਸੰਧੂ ਸਾਹਿਬ, ਦੁੱਧ ਸੱਤ ਕਿਲੋ, ਆਪਾਂ ਛੇ ਕਿਲੋ ਕਹਿ ਦਿੰਦੇ ਹਾਂ, ਜੇਕਰ ਸਾਈ ਧਾਰਾਂ ਘੱਟ ਜੋ ਬਹਿਣੀ ਵਾਲੇ ਜੋ।
ਅਗਲੇ ਆਹ ਉਲਟ ਬਹਿਣੀ ਵਾਲੇ ਚੋਂ ਆਹ ਜਿਹੜਾ ਬਿਲਕੁਲ ਛੋਟਾ ਥਣ ਵਿਖਾ ਰਹੀ ਆ।
ਹਾਂਜੀ ਹਾਂਜੀ ਹਾਂਜੀ, ਇਹ ਚ ਧਾਰਾਂ ਘੱਟ ਜੋ, ਅੱਧਾ ਥਾਣੀ ਆ ਜੀ।
ਉਲਟ ਬਹਿਣੀ, ਉਲਟ ਬਹਿਣੀ ਬਿਲਕੁਲ ਅੱਧਾ ਥਾਣਾ ਵਰਦਾ ਹੈਗਾ ਪੂਰਾ।
ਹਾਂਜੀ
ਤੇ ਚਾਰੇ ਥਣ ਦੋਸਤੋ ਬਾਕੀ ਬਰਾਬਰ ਨੇ। ਤੇ ਆਹ ਜਿਹੜਾ ਅਗਲਾ ਉਲਟ ਬਹਿਣੀ ਵਾਲਾ ਥਣ ਆ, ਇਹ ਬਿਲਕੁਲ ਜੇ ਤੁਲਨਾ ਕਰੀਏ ਆਪਾਂ ਬਿਲਕੁਲ ਅਗਲੇ ਥਣ ਨਾਲ ਬਹਿਣੀ ਵਾਲੇ ਪਾਸੇ ਤੋਂ ਅੱਧਾ ਥਾਣਾ, ਠੀਕ ਆ ਜੀ। ਧਾਰਾਂ ਕੁਝ ਕੀ ਆਉਂਦੀਆਂ ਹੋਣਗੀਆਂ, ਇਸ ਕਰਕੇ ਕੋਈ ਵੀਰ ਤਿੰਨ ਥਣ ਪ੍ਰੋਪਰ ਵਰਦੇ ਸਮਝ ਕੇ ਤੁਸੀਂ ਸੌਦਾ ਕਰ ਲਿਓ। ਮਗਰ ਵੱਛੀ।
ਸੰਧੂ ਸਾਹਿਬ, ਮੰਨ ਚਲੋ ਕੋਈ ਦਸ ਪੰਦਰਾਂ ਧਾਰਾਂ ਆਉਂਦੀਆਂ ਵਾ।
ਅੱਛਾ ਜੀ, ਠੀਕ ਆ ਜੀ,
ਹਾਂਜੀ, ਜਿਹਨਾਂ ਦਾ ਆਪਾਂ ਇਹਨੂੰ ਬੱਚਾ ਲਾਏ ਧਾਰਾਂ ਮਰਵਾ ਹੀ ਦਿੰਦੇ ਆ।
ਆ ਕੋਈ ਗੱਲ ਨਹੀਂ। ਤੇ ਇਹ Happy ਇਹਦਾ ਫਿਰ ਲੈਣ ਦੇਣ ਕੀ ਰਹੂਗਾ ਮੁੱਲ?
ਹਾਂਜੀ ਸੰਧੂ ਸਾਹਿਬ, ਮੁੱਲ ਕਰਾਉਣ ਨੂੰ ਚੌਦਾਂ ਕਰਾ ਲਓ, ਪੰਦਰਾਂ ਕਰਾ ਲਓ, ਤੇਰਾਂ ਹਜ਼ਾਰ ਦੀ ਦੇ ਦਿਆਂਗੇ।
ਤੇਰਾਂ ਹਜ਼ਾਰ ਦੀ।
ਬਾਰਾਂ ਹਜ਼ਾਰ ਦੀ ਹਾਂ ਨਾ ਵਿੱਚੋਂ ਦੋ ਸੌ ਰੁਪਇਆ ਛੋੜ ਹੋਣੀ ਜੋ।
ਹੁਣ ਮਤਲਬ ਕਿ ਪੰਦਰਾਂ ਸੋਲਾਂ ਅਠਾਰਾਂ ਜਾਂ ਵੀਹਾਂ ਦਿਨਾਂ, ਪੱਚੀਆਂ ਦਿਨਾਂ, ਬਾਈਆਂ ਦਿਨਾਂ ਦੀ ਸੂਈ ਲਾ ਲਈਏ।
ਹਾਂਜੀ,
ਤੇ ਕੀ ਦੁੱਧ ਹੋਣਾ ਇਹਦੇ ਤਿੰਨਾਂ ਥਾਂ ਦੇ ਵਿੱਚ ਕਿੰਨਾ ਕੁ ਹੈਗਾ ਟੋਟਲ?
ਛੇ ਦੁੱਧ ਸੱਤ ਆਪਾਂ ਛੇ ਕਿਲੋ ਤੁਹਾਨੂੰ ਸਭ ਕਹਿ ਕੇ ਦੇਣੀ ਆ, ਤੇ ਬਾਰਾਂ ਹਜ਼ਾਰ ਤੋਂ ਦੋ ਸੌ ਛੋੜ ਹੋਣੀ ਆ।
ਛੇ ਕਿਲੋ।
ਮੁੱਲ ਪੰਦਰਾਂ ਕਰਾ ਲਓ, ਸੋਲਾਂ ਕਰਾ ਲਓ।
ਅੱਛਾ ਠੀਕ ਆ ਜੀ, ਲਿਆਓ ਖੋਲੋ ਇਹਨੂੰ ਵੀ ਤੋੜ ਕੇ।
ਹਾਂਜੀ ਤੁਹਾਨੂੰ ਸਾਹਿਬ, ਸੱਜਰ ਗਾਂ ਕੋਈ ਇਹੋ ਜਿਹੀ ਨਹੀਂ ਗੱਲਬਾਤ, ਅਗਲਾ ਕੋਈ ਤੋਕੜ ਨਹੀਂ ਦਿੰਦਾ ਕੋਈ ਗਿਆਰਾਂ ਬਾਰਾਂ ਦੀ।
ਅੱਛਾ ਹਾਂ
ਆਪਾਂ ਸੱਜਰ ਸਿਰਫ ਕਾਹਦਾ ਕਰਕੇ ਥਾਂ ਚ ਧਾਰਾਂ ਘੱਟ ਆ, ਕਮਾਈ ਨਹੀਂ ਚੋ ਸਿਰਫ ਲੈਣ ਆਪਾਂ ਦੋ ਢਾਈ ਹਜ਼ਾਰ ਰੁਪਈਆ ਹੀ ਆ ਜ਼ਿਆਦਾ।
ਹਾਂ ਆਹ ਲਓ ਜੀ। Happy ਹੁਣ ਜਿਵੇਂ ਪੰਦਰਾਂ ਕੁ ਦਿਨਾਂ ਦੀ ਸੂਈ ਆ, ਵੀਹਾਂ ਦਿਨਾਂ ਦੀ, ਤੇ ਦੁੱਧ
ਪੰਦਰਾਂ ਦੀ ਲਾ ਲੈ, ਵੀਹਾਂ ਦੀ ਲਾ ਲੈ, ਕੋਈ ਮਹੀਨੇ ਦੀ ਲਾ ਲੈ, ਤਾਂ ਵੀ ਕੋਈ ਉੱਚੀ ਨੂੰ ਚੱਲੇ।
ਹਾਂ ਹਾਂ
ਸੂਈ ਪੰਦਰਾਂ ਵੀਹਾਂ ਦਿਨਾਂ ਦੀ ਆ। ਇਹ ਜਦੋਂ ਆਪਾਂ ਜਦੋਂ ਤੁਹਾਡੇ ਚੈਨਲ ਤੇ ਵੀਡੀਓ ਪਾਈ, ਬੰਦੇ ਨੇ ਸੌਦਾ ਵੀ ਕੀਤਾ ਸੀ ਸਾਢੇ ਤੇਰਾਂ ਹਜ਼ਾਰ ਦਾ, ਸਾਈ ਪੰਜ ਸੌ ਰੁਪਈਆ ਪਾ ਕੇ ਮੁੜ ਕੇ ਫੋਨ ਨਹੀਂ ਚੁੱਕਿਆ।
ਅੱਛਾ ਠੀਕ ਹੈ, ਚਲੋ ਕੋਈ ਗੱਲ ਨਹੀਂ।
ਹਾਂਜੀ,
ਬਾਕੀ ਮਗਰ ਬੱਚੀ ਆ ਦੋਸਤੋ, ਠੀਕ ਆ। ਬੱਚੇ ਤੇ ਚੋ ਪਸਮਾ ਬੱਚੇ ਤੇ ਹੁੰਦਾ ਨਾ।
ਮੈਂ ਕਹਿੰਦਾ ਹੁਣੇ ਵੇਖਿਓ ਜੀ,
ਲਓ ਜੀ, ਬ
ਤੁਹਾਨੂੰ ਬੱਚੇ ਦੇ ਧਾਰਾਂ ਲਾ ਕੇ ਮਰਾ ਕੇ ਦੂ ਅਗਲਾ ਉਹ ਭਾਣੀ ਮੈਂ ਦੀਆਂ ਮਰਾਤੀਆਂ ਇਹਦੀਆਂ ਮਰਾਈਆਂ ਕਿਤੇ।
ਲਓ ਜੀ ਬੱਚਾ ਛੱਡ ਦਿੰਦੇ ਆ ਦੋਸਤੋ। ਬੱਚਾ ਛੱਡ ਕੇ ਧਾਰਾਂ ਕੁਝ ਜਿਹੜੀਆਂ ਇਹਦੀਆਂ ਵੀ ਮਾਰ ਕੇ ਤਸੱਲੀ ਕਰਵਾ ਦਿੰਦੇ ਆ।
ਬਸ ਜੀ।
ਇੱਕ ਥਣੋਂ ਬੇਸ਼ੱਕ ਕੋਈ ਪੰਦਰਾਂ ਦਸ ਪੰਦਰਾਂ ਧਾਰਾਂ ਆਉਂਦੀਆਂ ਨੇ, ਉਹ ਪੂਰਾ ਥਣ ਵੀ ਆਪਾਂ ਖਾਲੀ ਕਰ ਦਿੰਦੇ ਆ ਤਾਂ ਜੋ ਦੋਸਤੋ ਪੂਰਾ ਪਤਾ ਲੱਗ ਸਕੇ, ਠੀਕ ਆ। ਤੇ ਆਹ ਵੱਛੀ ਆ, ਬੱਚਾ ਛੱਡ ਦਿੱਤਾ ਥੱਲੇ, ਠੀਕ ਹੈ।
ਚੱਲ ਲੈ ਆਇਓ, ਕੀ ਆ ਤੋਰੀਆਂ ਇਹ। ਅੱਜ ਨਹੀਂ ਜਾਣਾ ਇਹਨੇ।
ਨਾ ਬਾਲਟੀ ਫੜਦਾ ਇਹਦੇ ਚ।
ਇੱਧਰ ਦੇਖ ਲਓ।
ਜਿੰਦੇ ਚ ਧਾਰਾਂ ਘੱਟ ਹੈ ਵੀ ਇਹ ਕੱਲਾ ਥਣ ਚਵਾਈ ਕਰਦੀ ਇਹਦਾ।
ਠੀਕ ਆ ਜੀ, ਠੀਕ ਸੰਧੂ ਸਾਹਿਬ।
ਕੱਲੇ ਥਣ 'ਚ ਕਿੰਨੀਆਂ ਧਾਰਾਂ ਵੱਜਦੀਆਂ, ਕੱਲੀਆਂ ਗਿਣਤੀ ਕਰਾ ਦਾਂਗੇ। ਬਾਕੀ ਦੋਸਤੋ ਤਿੰਨੇ ਥਣ ਪ੍ਰੋਪਰ ਵਰਤੇ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਵੇਖ ਲਓ,
ਤੇ ਜਿਹੜੇ ਥਣ ਦੇ ਵਿੱਚੋਂ ਧਾਰਾਂ ਘੱਟ ਨੇ, ਕੋਈ ਦਸ ਪੰਦਰਾਂ ਨੇ, ਉਹ ਬਿਲਕੁਲ ਆਪਾਂ ਖਾਲੀ ਕਰ ਦਿੰਦੇ ਆ ਸਾਰਾ ਇੱਕ ਵਾਰੀ।
ਲਓ
ਆ ਦੇਖੋ ਅਗਲਾ ਥਣ ਇੱਧਰ ਲਾਓ, ਬਹਿਣੀ ਲਾ ਭਰਾਓ ਮਾੜਾ ਜਿਹਾ Happy.
ਇਹ ਸੰਧੂ ਸਾਹਿਬ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਕਿੱਥੋਂ ਤੋਂ ਧਾਰਾਂ ਆਉਂਦੀਆਂ ਜੀ।
ਹਾਂ, ਆਹ ਆਹ ਥਣ ਚਲਾਓ। ਦਸ ਕੁ ਧਾਰਾਂ ਹੈਗੀਆਂ, ਠੀਕ ਆ ਜੀ। ਕੋਈ ਤਿੰਨ ਥਣ ਦੋਸਤੋ ਸਮਝ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਹਾਂਜੀ, ਤਾਂ ਆਪਾਂ ਦਸ ਕੁ ਤੁਹਾਨੂੰ ਧਾਰਾਂ ਆਖੀਆਂ, ਦਸ ਹੀ ਆਉਣੀਆਂ
ਬਾਕੀ ਚੱਲਦਾ ਪ੍ਰੋਪਰ ਥਣ, ਦਸ ਧਾਰਾਂ ਨੇ। ਕੋਈ ਵੀਰ ਖੇਚਲ ਕਰ ਲਏ, ਵਧਾ ਸਕਦਾ, ਉਹ ਤੁਹਾਡੀ ਜ਼ਿੰਮੇਵਾਰੀ ਆ, ਤੁਹਾਡਾ ਟਰੀਟਮੈਂਟ ਆ, ਜਿੱਦਾਂ ਵੀ ਕਰ ਸਕਦਾ ਕੋਈ, ਠੀਕ ਆ।
ਬਸ ਜੀ। ਇੱਧਰ ਦੇਖ ਲਓ,
ਤਿੰਨ ਥਣ ਪ੍ਰੋਪਰ ਵਰਦੇ ਆ।
ਲਓ ਜੀ।
ਤੇ ਲਓ ਜੀ, ਠੀਕ ਆ, ਓਕੇ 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 ਜੀ, ਠੀਕ ਆ।
ਲਓ ਉਹ ਜੀ ਗੱਲ, ਇਹਦੇ 'ਚ ਇੰਨੀਆਂ ਕੀ ਆਉਂਦੀਆਂ ਦਸ ਕੁ ਧਾਰਾਂ ਹੀ।
ਹਾਂ, ਦਸ ਕੁ ਧਾਰਾਂ ਆ
ਸਮਝੋ ਭਾਅ ਵੀ ਕੀ ਚਾਹ ਪੀਣ ਲਈ ਚੰਗੀ ਆ, ਜਿਹਨੇ ਚਾਹ ਪਾਣੀ ਪੀਣਾ ਬਸ ਜੀ।
ਬਿਲਕੁਲ ਜੀ। ਤੇ ਕੀ ਮੁੱਲ ਲੈਣ ਦੇਣ ਕੀ ਰਹੂਗਾ Happy?
ਸਮਝੋ ਬਾਰਾਂ ਹਜ਼ਾਰ ਤੋਂ ਦੋ ਸੌ ਛੋੜ ਹੋਣੀ ਆ।
ਬਾਰਾਂ ਚੋਂ ਲਿਆਓ ਜੀ, ਬਾਰਾਂ ਹਜ਼ਾਰ ਦੇ ਵਿੱਚੋਂ ਦੋਸਤੋ ਕੋਈ ਦੋ ਸੌ ਰੁਪਇਆ ਛੋਟ ਹੋ ਜਾਊ, ਮਾਨ ਤਾਨ ਹੋ ਜਾਊਗਾ, ਠੀਕ ਹੈ।
ਹਾਂਜੀ, ਦੋ ਸੌ ਰੁਪਇਆ ਛੋੜ ਹੋਣੀ ਆ।
ਜਿਹੜਾ ਕੋਈ ਵੀਰ ਆਊਗਾ ਘਰੇ।
ਹਾਂਜੀ,
ਵੈੜ ਤੁਹਾਨੂੰ ਪ੍ਰੋਪਰ ਦਿਖਾਤੀ ਆ, ਤਸੱਲੀ ਕਰਵਾਤੀ ਆ ਥਣਾਂ ਦੀ, ਠੀਕ ਆ। ਆ ਜਾਓ, ਇਸ ਤੋਂ ਬਾਅਦ ਅਗਲੀ ਵੈੜ ਆ ਜਾਓ ਜੀ।
ਉਹ ਸਿੱਧਾ ਗੱਭਣ ਆ।
ਠੀਕ ਆ। ਅੱਛਾ Happy ਭਰਾ, ਅਗਲੀ ਆਪਣੇ ਕੋਲ ਆਹ ਵੈੜ ਆ ਗਈ ਆ।
ਹਾਂਜੀ ਹਾਂਜੀ, ਗੱਭਣ ਆ ਸੰਧੂ ਸਾਹਿਬ, ਹਫ਼ਤਾ ਇੱਕ ਲੈ ਜਾਊਗੀ।
ਇਹ ਗੱਭਣ, ਇਹ ਦਿਨ ਕਿੰਨੇ ਲੈਂਦੀ ਆ? ਸੂਏ ਸੂਏ ਕਿੰਨੇ?
ਹਾਂਜੀ, ਦੂਜੇ ਸੂਏ।
ਦੂਜੇ ਸੂਏ।
ਹਾਂਜੀ,
ਲਓ ਵੀ ਦੋਸਤੋ, ਹੈ ਕ੍ਰੋਸ ਬਣ ਹੈ, ਸਾਹੀਵਾਲ ਐਚ ਐਫ ਕ੍ਰੋਸ ਬਣ ਹੈ।
ਕਰਾਓ ਚ ਸਹੀ ਵਾਲ ਕਰਾਓ ਸਹੀ। ਹਾਂਜੀ,
ਇਹ ਕ੍ਰੋਸ ਅੰਗ ਦੇ ਵਿੱਚ ਦੋਸਤੋ ਇਹ ਵੱਛੀ ਆ, ਵੈੜ ਆ। ਸੂਆ ਦੂਜਾ, ਵੀਰ ਕਹਿੰਦਾ ਵੀ ਦੂਜਾ ਸੂਆ ਸੂਣੀ ਆ, ਇੱਕ ਹਫ਼ਤੇ ਦਾ ਸਮਾਂ ਬਾਕੀ ਆ। ਢਿੱਲ ਢੁੱਲ ਹੈ, ਸੀਲ ਸਾਊ ਪੂਰੀ Happy?
ਮੈਂ ਕਹਣਾ ਸੰਧੂ ਸਾਹਿਬ ਪੂਰੀ ਸੀਲ ਠੰਡੀ ਆ।
ਆ ਲਓ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਢਿੱਲ ਢੁੱਲ ਕਾਫੀ ਆ ਦੋਸਤੋ, ਠੀਕ ਆ। ਲੇਵਾ ਹਵਾਨਾ ਬਿਲਕੁਲ ਆ ਤੁਹਾਨੂੰ ਬਿਲਕੁਲ ਆਪਾਂ ਕੋਲੋਂ ਤੋਂ ਦਿਖਾਉਣੇ ਆ ਵੀ ਬਣਾ ਕੇ ਜਿਹੜਾ ਤਿਆਰ ਕਰਦੀ ਪਈ ਆ। ਇੱਕ ਹਫ਼ਤੇ ਦੇ ਵਿੱਚ ਪੂਰੇ ਲੜ ਲੁੜ ਜਿਹੜੇ ਦੋਸਤੋ ਕੱਢ ਜਾਣੇ ਆ, ਠੀਕ ਆ। ਢਿੱਲਾਂ ਢੋਲਾਂ ਕੱਢ ਕੇ ਆਰਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਟਾਇਟ, ਕਸਮਾਂ ਲੇਵਾ ਕਰਕੇ ਫੇਰ ਪਸ਼ੂ ਸੂਪੂਗਾ। ਬਾਕੀ ਥਣ ਥੁਣ ਪੂਰਾ ਜਿਹੜਾ ਮੁੱਠੀ ਆ, ਆਹ ਦੇਖੋ, Happy ਬਾਈ ਬਾਹਰ ਕੱਢ ਕੇ ਦਿਖਾ ਦਿਓ ਇਹਨੂੰ, ਲੈ ਆਓ ਇੱਧਰ ਹੀ। ਬਾਕੀ ਬਾਡੀ ਬਣਤਰ ਦੀ ਪਿੰਡੇ ਦੀ ਪੂਰੀ ਜਿਹੜੀ ਆ ਦੋਸਤੋ ਨਿੱਗਰ ਆ, ਵਜਨ ਲੋਡ ਵੇਖ ਸਕਦੇ ਹੋ ਤੁਸੀਂ, ਕਾਫੀ ਵਜਨਦਾਰ।
ਸੰਧੂ ਛੋਟੀ ਨਹੀਂ, ਪੂਰੀ ਵੱਡੀ ਵਹਿੜ ਆ।
ਆਹ ਦੇਖੋ, ਠੀਕ ਹੈ ਜੀ, ਫੁੱਲ ਵਜਨਦਾਰ। ਤੇ ਆਹ ਵੇਖੋ ਜੀ, ਸੋ ਸੰਭੀ ਸੁੰਭੀ ਪੂਰੀ ਆ। ਕੋਈ ਵੀਰ ਇਹ ਨਾ ਸਮਝੇ ਵੀ ਕੋਈ ਛੋਟੀ ਜੀ ਵੈੜ ਆ ਜਾਂ ਮੀਡੀਅਮ ਆ, ਮੀਡੀਅਮ ਤੋਂ ਪਲੱਸ ਆ, ਵੱਡੀਆਂ ਵੈੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਠੀਕ ਆ। ਵੱਡੇ ਕੱਦ ਬੁੱਤ ਵਾਲੀ ਆ, ਹਾਈਟ ਸੋਹਣੀ ਆ ਤੇ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਬਿਲਕੁਲ ਕਲੋਜ਼ ਤੋਂ ਨੇੜੇ ਤੋਂ ਦਿਖਾਉਣੇ ਆ। ਆਹ Happy ਬਾਈ ਮਾੜਾ ਕਰੀ ਇਹਨੂੰ, ਠੀਕ ਆ। ਆਹ ਦੇਖੋ ਜੀ, ਆਹ ਦੇਖੋ ਜੀ,
ਤੁਰਦੀ ਨਹੀਂ ਹੋਵੇ।
ਹਾਂ ਤਾਂ ਤੋਰੇ ਤਾਰੇ 'ਚ ਫਰਕ ਥੋੜ੍ਹਾ ਜਿਹਾ। ਜ਼ਿਆਦਾਤਰ ਜਿਹੜਾ ਦੋਸਤੋ ਪਸ਼ੂ ਆ ਪੱਕੇ ਥਾਂ 'ਤੇ ਜਾਂ ਫਰਸ਼ਾਂ 'ਤੇ ਬੰਨਣ ਕਾਰਨ ਵੀ ਪਸ਼ੂ ਥੋੜ੍ਹਾ ਜਿਹਾ ਦਾਬ ਜੀ ਜਿਹੜੀ ਆ ਦਿੰਦਾ ਪਿਆ, ਠੀਕ ਆ। ਬਾਕੀ ਕੱਚੇ ਥਾਂ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ ਜਾਂ ਥੱਲੇ ਮੈਟ ਦਾ ਖਾਸ ਪ੍ਰਬੰਧ ਹੋਵੇ ਤੇ, ਕਿਉਂਕਿ ਵਜਨ ਲੋਡ ਜ਼ਿਆਦਾ ਹੋ ਜਾਂਦਾ ਪਸ਼ੂ ਦਾ ਤੇ ਕਈ ਵਾਰ ਪੈਰ ਨਹੁੰ ਵੀ ਜਿਹੜੇ ਬੰਨਣ ਵਾਲੇ ਹੁੰਦੇ, ਇਸ ਕਰਕੇ। ਬਾਕੀ ਵੈੜ ਦੀ ਜਿਹੜੀ ਦੋਸਤੋ ਤੁਸੀਂ ਵੇਖ ਸਕਦੇ ਜੇ ਵੀ ਬਣਤਰ ਕਾਫੀ ਸੋਹਣੀ ਆ, ਠੀਕ ਆ। ਤੇ Happy ਭਰਾ ਬਾਕੀ ਤਿੱਪਣ ਕਿਵੇਂ ਵਧੀਆ?
ਸੰਧੂ ਸਾਹਿਬ ਬਹੁਤ ਜ਼ਿਆਦਾ ਹੈ, ਗੂੰਦ ਆਉਂਦੀ, ਮੈਂ ਬੜੇ ਖਿੱਚਿਆ।
ਠੀਕ ਹੈ ਜੀ, ਠੀਕ ਹੈ।
ਹਾਂਜੀ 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 ਗੂੰਦ ਮਾੜੀ ਮਾੜੀ ਆਉਂਦੀ ਹੈ ਜੀ।
ਸ਼ਹਿਦ ਹੀ ਆਉਂਦਾ ਹੋਊਗਾ ਤਿੱਪਣ ਜੀ, ਗੂੰਦ ਹੀ ਆਉਂਦੀ ਹੈ।
ਹਾਂਜੀ
ਮਤਲਬ ਲੈ ਜੂ ਫਿਰ ਦਸ ਕੁ ਦਿਨ ਖੁੱਲੇ ਕੋਈ ਮੰਨ ਕੇ ਸੌਦਾ ਕਰੇ, ਹਫ਼ਤਾ ਇੱਕ ਲੈ ਜੂ।
ਹਾਂ, ਬੜੇ ਆਰਾਮ ਨਾਲ ਹਫ਼ਤਾ ਤੱਕ ਲੈ ਜੂਗੀ।
ਤੇ ਮੁੱਲ ਇਹਦਾ Happy ਬਾਈ ਕੀ ਕਰੇਗਾ?
ਹਾਂਜੀ, ਮੋਲ ਸੰਧੂ ਸਾਹਿਬ ਭਾਵੇਂ ਸੱਠ ਕਰਾ ਲਓ, ਭਾਵੇਂ ਪਚਵੰਜਾ ਕਰਾ ਲਓ, ਪੰਜਾਹ ਹਜ਼ਾਰ ਦੀ ਵੈੜ ਦੇ ਦਿਆਂਗੇ।
ਪੰਜਾਹ ਦੀ।
ਹਾਂਜੀ, ਵਿੱਚੋਂ ਮਾਨਤਾਨ ਛੋਟ ਛੱਪਾ ਕਰ ਦਿਆਂਗੇ।
ਠੀਕ ਹੈ ਜੀ, ਪੰਜਾਹ ਹਜ਼ਾਰ ਦੀ ਦੋਸਤੋ ਜਿਹੜੀ ਲੈਣ ਦੇਣ ਹੋ ਜਾਊਗੀ, ਠੀਕ ਆ।
ਹਾਂਜੀ,
ਵਿੱਚੋਂ ਕੋਈ ਮਾਨ ਤਾਣਾ ਛੋੜ ਛੱਪਾ ਉਹ ਮੌਕੇ ਤੇ ਹੋ ਜਾਊਗਾ, ਠੀਕ ਆ। ਇਹ ਅੱਜ ਪਸ਼ੂ ਸੀਗੇ ਵੀਰ Happy ਦੇ ਕੋਲ ਤਿੰਨ ਨਗ ਸੀਗੇ, ਦੋ ਵਹਿੜਾਂ ਇੱਕ ਮੱਝ ਤੁਹਾਨੂੰ ਦਿਖਾਤੀ ਆ। Happy ਨੰਬਰ ਬੋਲ ਦਿਓ ਆਪਣੇ।
ਫੋਨ ਨੰਬਰ ਸੰਧੂ ਆਪਣਾ ਹੈਗਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਠੀਕ ਹੈ ਜੀ,
ਹਾਂਜੀ, ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਠੀਕ ਹੈ ਭਰਾ। ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ Happy, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਬੁਰਜ ਨੱਥੂ ਕੇ, ਬੁਰਜ ਰਾਏ ਕੇ ਪਿੰਡ ਬਿਲਕੁਲ ਆਮੋ ਸਾਹਮਣੇ ਪਿੰਡ ਹੈਗੇ ਆ। ਪੱਟੀ ਏਰੀਆ ਹੈ, ਪੱਟੀ ਸ਼ਹਿਰ ਜਿਹੜਾ ਦੋਸਤੋ ਪੰਜ ਚਾਰ ਕਿਲੋਮੀਟਰ ਅੱਗੇ ਚਲੀ ਜਾਂਦੀ ਆ ਸੜਕ, ਖਾਸ ਸ਼ਹਿਰ ਜਿਹੜਾ ਪੰਜ ਕੁ ਕਿਲੋਮੀਟਰ ਅੱਗੇ ਆ। ਸਰਹਾਲੀ ਵੀ ਤਕਰੀਬਨ ਕੋਈ ਪੰਜ ਸੱਤ ਕਿਲੋਮੀਟਰ ਦੀ ਦੂਰੀ ਹੈਗੀ ਹੈ, ਬਿਲਕੁਲ ਮੇਨ ਹਾਈਵੇ ਤੋਂ, ਨੈਸ਼ਨਲ ਹਾਈਵੇ ਤੋਂ ਜਿਹੜਾ ਅੰਮ੍ਰਿਤਸਰ ਬਿਲਕੁਲ ਰੋਡ ਹੈਗਾ ਦੋਸਤੋ, ਕੋਈ ਪੰਜ ਸੱਤ ਕਿਲੋਮੀਟਰ ਦੀ ਦੂਰੀ ਆ। ਤੇ ਤੁਸੀਂ ਖਾਸ ਵਿਜ਼ਿਟ ਕਰ ਸਕਦੇ ਜੀ। ਨੰਬਰ ਜਿਹੜੇ ਆ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਨੇ, ਕਾਲ ਕਰ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।